ਕਹਿੰਦੇ ਭਾਜੀ ਅੱਜ ਖਾਧਾ ਨਹੀਂ, ਢਿੱਲੇ ਬੈਠੇ ਆ। ਸਾਡੇ ਘਰੇ ਜਗ੍ਹਾ ਵੀ ਆ, ਪਤਾ ਲੱਗਦਾ ਨਹੀਂ ਇਹਨਾਂ ਨੂੰ।
ਅੰਨ੍ਹੇ ਹੋ ਜਾਂਦੇ ਆ ਖਾ ਕੇ।
ਹਾਂ, ਇਹ 60,000 ਰੁਪਇਆ ਅਸੀਂ ਨਾਲ ਦੇ ਰਹੇ ਆਂ। ਤੇ ਮੋਗੇ ਤੇ ਦੋ ਕੁੜੀਆਂ ਰਹਿੰਦੀਆਂ, ਇੱਕ ਪਤਲੀ ਤੇ ਇੱਕ। ਅੱਖਾਂ ਬੜੀਆਂ ਨੂੰ ਬਿੱਲੋ ਮੈਂ ਦਵਾਏ ਮਸਕਾਰੇ, ਕਦੇ ਮੈਂ ਲਾਵਾਂ ਲਾਰੇ, ਕਦੇ ਉਹ ਲਾਵੇ ਲਾਰੇ। ਨਿੱਤ ਮੱਥੇ ਉੱਤੇ ਲੱਟਾਂ ਲਮਕਾਈਆਂ ਹੁੰਦੀਆਂ, ਦੂਜੇ ਮਹੀਨੇ ਨਵੀਆਂ ਰੰਗਾਈਆਂ ਹੁੰਦੀਆਂ। ਤੇਰੇ ਤਨੀਆਂ ਨਿਆਰੇ, ਤੇਰੇ ਤਨੀਆਂ ਨਿਆਰੇ, ਤੇਰੇ ਤਨੀਆਂ ਨਿਆਰੇ, ਤੇਰੇ ਤਨੀਆਂ ਨਿਆਰੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਭਰਾਵਾਂ ਨੂੰ, ਸਾਡੇ YouTube family Sandeep mobile repair ਵਾਲਿਆਂ ਨੂੰ ਦਿਲੋਂ ਰਿਸਪੈਕਟ, ਦਿਲ ਦੀਆਂ ਗਹਿਰਾਈਆਂ ਦੇ ਨਾਲ ਨਮਨ ਕਰਦੇ ਹਾਂ ਅਸੀਂ ਤੁਹਾਨੂੰ ਸਾਰੇ ਮੇਰੇ ਭਰਾਵਾਂ ਨੂੰ। ਸਾਰਿਆਂ ਦੇ ਵਿੱਚ ਜਿਹੜਾ ਪ੍ਰਮਾਤਮਾ ਵਸਦਾ, ਉਹਨੂੰ ਅਸੀਂ ਨਮਨ ਕਰਦੇ ਹਾਂ। ਤੇ ਸ਼ੁਰੂ ਕਰਦੇ ਹਾਂ ਅੱਜ ਦੀ ਸੇਲ ਦੀ ਗੱਲ, ਅੱਜ ਦੇ ਪ੍ਰਾਈਸ ਦੀ ਗੱਲ। ਅੱਜ ਸਟਾਕ ਕਲੀਅਰ ਅਸੀਂ ਸੇਲ ਦੁਬਾਰੇ ਲਾਉਣ ਲੱਗੇ ਹਾਂ, ਜਿਹਦੇ ਵਿੱਚ ਹੀ ਬੜੇ ਹੀ ਟੌਪ ਟੌਪ ਮਾਡਲ ਤੁਹਾਨੂੰ ਅਸੀਂ ਦੇਣੇ ਆ ਮਿੱਟੀ ਦੇ ਭਾਅ। ਵੀਡੀਓ ਮੇਰੇ ਭਰਾ ਪੂਰੀ ਦੇਖ ਲਿਓ, ਰੇਟ ਨਹੀਂ ਅੱਛਾ ਲੱਗਾ ਤਾਂ ਕੋਈ ਗੱਲ ਨਹੀਂ, ਕਮੈਂਟ ਕਰਕੇ ਦੱਸ ਕੇ ਚੱਲ ਜਿਓ ਕਿ ਭਾਜੀ ਰੇਟ ਨਹੀਂ ਅੱਛਾ ਸੀਗਾ, ਤੇ ਦੱਸ ਕੇ ਜ਼ਰੂਰ ਜਾਇਓ। ਜੇ ਅੱਛਾ ਲੱਗਾ ਰੇਟ ਤਾਂ ਵੀ ਕਮੈਂਟ ਕਰ ਦਿਓ, ਆਰਡਰ ਵੀ ਜ਼ਰੂਰ ਦਿਓ, ਤੁਹਾਡਾ ਪੜਤੇ ਸਿਰ ਹੋਏਗਾ। ਏਅਰਪੋਡ ਫੜਾ ਥੱਲੋਂ ਮੈਨੂੰ ਘੈਂਟ ਘੈਂਟ ਸਾਰੇ ਸਾਰੇ ਮਾਡਲ ਮਿੰਟ ਮਾਰ ਲਈ ਆ, ਮੈਂ ਰੇਟ ਤੇ ਇਦਾਂ ਹੀ ਦੇਈ ਜਾਣੇ ਠਾਹ ਠਾਹ ਮਿੰਟ, ਇੰਨਾ ਟਾਈਮ ਨਹੀਂ ਹੈਗਾ ਇੰਨਾ ਮੇਰੇ ਕੋਲ। ਤੇ ਆਹ ਮਾਡਲ ਆ ਜਿਹਦੇ ਵਿੱਚ ਦੋ ਸਟ੍ਰੈਪ ਆ, ਇਹਦਾ ਰੇਟ ਮੇਰੇ ਭਰਾਵਾਂ ਨੂੰ ਸਿਰਫ ਆਪਾਂ ਦੇ ਰਹੇ ਆ 499 ਰੁਪਏ।
ਨਹੀਂ ਨਹੀਂ, ਚਾਰਜਰ ਦੇਖ ਰਿਹਾ ਬਾਈ ਤੁਹਾਡਾ।
ਏਅਰਪੋਡ 2, ਏਅਰਪੋਡਸ 2 ਬਹੁਤ ਹੀ ਪਿਆਰੀ ਕੁਆਲਿਟੀ ਦੇ ਵਿੱਚ ਆ। ਇਹਦਾ ਰੇਟ ਦੇ ਰਿਹਾ ਵਾਂ ਸਿਰਫ 399 ਰੁਪਏ। ਇਹ ਹੋਰ ਨਹੀਂ ਕੋਈ ਕਰ ਸਕਦਾ।
ਬਾਬੇ।
ਸਾਡੇ ਘਰੇ ਜਗ੍ਹਾ ਵੀ ਆ।
ਮੈਂ ਦਾਰੂ ਨਹੀਂ ਪੀਂਦਾ, ਸਾਡੇ ਘਰ ਜਗ੍ਹਾ ਆ, ਮੈਂ ਸੁੱਕਾ ਮਾਲ ਖਾਨਾ।
ਪ੍ਰੋ, ਏਅਰਪੋਡ ਪ੍ਰੋ ਦਾ ਰੇਟ ਮੈਂ ਦੇਣ ਲੱਗਾ ਸਿਰਫ ਮੇਰੇ ਭਰਾਵਾਂ ਨੂੰ 399 ਰੁਪਏ, ਉਹ ਵੀ USA ਵਾਲਾ, 630 ਰੁਪਏ ਵਾਲਾ ਮਾਲ ਜਿਹੜਾ। ਮੈਂ ਗੱਲਾਂ ਜ਼ਿਆਦੀਆਂ ਮਾਰਨੀਆਂ ਤੇ ਰੇਟ ਤੁਹਾਨੂੰ ਘੱਟ ਦੇਣੇ ਆ, ਆਈਟਮਾਂ ਘੱਟ ਦੇਣੀਆਂ, ਗੱਲਾਂ ਜ਼ਿਆਦੀਆਂ ਸੁਣਾਉਣੀਆਂ ਆ, ਕਿਉਂਕਿ ਗੱਲਾਂ ਸਾਨੂੰ ਆਉਂਦੀਆਂ ਹੀ ਬੜੀਆਂ। ਠੀਕ ਆ ਜੀ, ਏਅਰਪੋਡ 3 ਦੇਣਾ ਤੁਹਾਨੂੰ ਮੈਂ ਸਿਰਫ 449 ਰੁਪਏ ਦਾ। ਛੱਡ ਦੇ ਮੇਰਾ ਭਰਾ, ਛੱਡ ਦੇ, ਛੱਡ ਦੇ, ਕਾਲ ਛੱਡ ਦੇ ਮੇਰਾ ਭਰਾ, ਮੇਰਾ ਇੱਧਰ ਜ਼ੋਰ ਲੱਗਾ ਪਿਆ, ਤੂੰ ਦੱਸ। ਨਾਲੇ ਇੱਕ ਗੱਲ ਹੋਰ ਧਿਆਨ ਰੱਖਿਓ ਮੇਰੇ ਭਰਾ, ਸੌਰੀ ਉਂਗਲ ਮੈਂ ਕਰ ਦਿੱਤੀ ਹੈ, ਇਹ ਨਹੀਂ ਕਰਨੀ ਚਾਹੀਦੀ ਮੇਰੇ ਭਰਾਵਾਂ ਅੱਗੇ ਹੱਥ ਜੋੜਨਾ ਚਾਹੀਦਾ। ਲਵ you ਸਾਰੇ ਮੇਰੇ ਭਰਾਵਾਂ ਨੂੰ। ਤੇ ਉਹ ਬੰਦ ਕਰ ਦੇ ਯਾਰ। ਏਅਰਪੋਡ 2 ਪ੍ਰੋ ਦਾ ਜਿਹੜਾ ਰੇਟ ਆ, ਉਹ ਦੇਣ ਲੱਗਾ ਸਿਰਫ ਮੇਰੇ ਭਰਾਵਾਂ ਨੂੰ ਮੈਂ 600 649 ਰੁਪਏ, ਨਹੀਂ ਨਹੀਂ, 630 ਰੁਪਏ।
600। 630 ਰੁਪਏ।
630 ਚ 2 ਪ੍ਰੋ ਕਰ ਦਿੱਤਾ ਜੀ।
ਚੱਕ ਲੋ, ਲੁੱਟ ਲੋ ਮੇਲਾ।
630 ਰੁਪਏ ਚ।
ਨਹੀਂ ਦੁਕਾਨ ਦੇ ਮੈਂ।
ਯਾਰ ਮੈਨੂੰ ਉਹ ਕਹਿੰਦਾ ਕਿੱਦਾਂ ਕਹਿੰਦਾ ਗਾਣੇ ਸਟਾਰਟਿੰਗ ਮੈਂ ਦੇਣ ਨਹੀਂ। ਹਾਂ, ਨਿੱਕੀ ਮੋਟੀ ਗੱਲ ਤੇ ਸਟੋਰੀ ਨਹੀਂ ਪਾਉਂਦਾ, ਆਸ਼ਕਾਂ ਦੇ ਵਾਂਗੂ ਵੰਗਾਂ ਦੇਣ ਨਹੀਂ ਆਉਂਦਾ। ਲਿਓ ਪ੍ਰੋ PSP ਦਾ ਦਊਂਗਾ ਸਿਰਫ ਮੈਂ 740 ਰੁਪਏ ਦਾ। 2 ਵੀ 740 ਦਾ ਦੇ ਦੂੰਗਾ, 3 ਵੀ 740 ਦਾ। ਭਾਜੀ ਮਿਹਰਬਾਨੀ।
ਠੀਕ ਹੈ।
Thank you, love you. ਉਹ USB ਵਾਲਾ ਪਾਇਆ ਭਾਈ ਨੂੰ?
ਨਹੀਂ।
ਪਾ ਦੇ।
ਮੋਗੇ ਤੇ ਦੋ ਕੁੜੀਆਂ ਰਹਿੰਦੀਆਂ, ਇੱਕ ਪਤਲੀ ਤੇ ਇੱਕ ਭਾਰੀ, ਆਪੇ ਲੈ ਜਾਣਗੇ ਜਿਹਨੂੰ ਲੱਗੀ ਪਿਆਰੀ। ਠੀਕ ਆ ਜੀ, ਇਸ ਕਰਕੇ ਕਹਿਣਾ ਜਿਹਨੂੰ ਇਹ ਬਹੁਤ ਸੋਹਣੀ ਲੱਗੂਗੀ ਲੈ ਜਾਊਗਾ ਮੇਰਾ ਭਰਾ, ਜਿਹਨੂੰ ਨਹੀਂ ਅੱਛੀ ਲੱਗੂਗੀ ਹੋਰ ਬਾਏ ਕਰ ਲਿਓ। ਤੇ ਅੱਜ DD number 1 ਦਾ ਐਸਾ ਰੇਟ ਦੇ ਕੇ ਜਾਣਾ ਮੇਰੇ ਭਰਾਵਾਂ ਨੂੰ, ਅੱਗ ਨਾ ਮਚਾ ਦਈਏ, ਅੱਗ ਨਾ ਲਾ ਦਈਏ ਖੜੇ ਖਲੋਤਿਆਂ ਨੂੰ ਤਾਂ ਕਹਿ ਦਿਓ ਮੇਰੇ ਭਰਾ।
ਉਹ ਚੱਕ ਲੋ ਡੀਡੀ। ਡੀਡੀ ਨੰਬਰ 1।
ਠੀਕ ਆ ਜੀ, ਆਹ ਮਾਡਲ ਚੈੱਕ ਕਰੋ ਮੇਰੇ ਭਰਾ, ਕਿੰਨਾ ਸੋਹਣਾ ਮਾਡਲ ਆਇਆ ਵਾ। ਠੀਕ ਆ ਜੀ, ਇਹਦੀ ਡਿਸਪਲੇ ਕੁਆਲਿਟੀ ਬੜੀ ਪਿਆਰੀ ਆ। ਇਹਦੇ ਪੀਸ ਮੇਰੇ ਕੋਲ ਪਏ ਆ 3, 1 ਐਂਡ 2 ਐਂਡ 3, ਜਿਹਦੇ ਵਿੱਚ ਮੇਰੇ ਕੋਲ ਇੱਕ ਪਿਆ ਮੇਰੀਆਂ ਭੈਣਾਂ ਵਾਸਤੇ ਪਿੰਕ ਕਲਰ। ਮੈਂ ਕਹਿੰਦਾ ਕੋਈ ਇਹਦੀ ਕੁਆਲਿਟੀ ਨਿੰਦ ਦੇਵੇ ਨਾ। ਹਾਂ, ਪਿੰਕ ਕਲਰ, ਓਏ ਹੋਏ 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 ਹੋਏ, ਚੈੱਕ ਕਰੋ ਮੇਰੇ ਭਰਾ। ਬਹਿ ਜਾ ਬਹਿ ਜਾ। 1499 ਰੁਪਈਏ। ਦੋ ਮੇਰੇ ਕੋਲ ਸਿਲਵਰ ਕਲਰ ਪਏ ਆ ਤੇ ਇੱਕ ਮੇਰੇ ਕੋਲ ਪਿਆ ਵਾ। ਕਰਨ ਛੱਡ ਮੇਰਾ ਭਰਾ, ਐਟਮਾਂ ਲੈ ਕੇ ਆ ਘੈਂਟ ਘੈਂਟ। ਤੁਹਾਨੂੰ ਹੁਣ ਮੈਂ ਇਹ ਬਾਰ-ਬਾਰ ਥੋੜ੍ਹੀ ਦੱਸੂਗਾ ਐਟਮਾਂ, ਜੋ ਤੈਨੂੰ ਸਮਝ ਆਉਂਦਾ ਚੱਕੀ ਆ।
ਆ ਲਿਆ ਦੀ ਨਵੇਂ ਵਾਲੇ ਏਅਰਪੋਰਟ।
ਸਾਰੇ ਮੇਰੇ ਭਰਾਵਾਂ ਦਾ ਦਿਲੋਂ ਧੰਨਵਾਦ।
ਕਦੇ ਨਹੀਂ ਤੇ ਕਦੇ ਕਦੇ
ਤੁਹਾਡੇ ਤੋਂ ਬਿਨਾਂ ਅਸੀਂ ਕਿਸੇ ਜੋਗੇ ਨਹੀਂਗੇ, ਨਾ ਅੱਜ ਤੱਕ ਹੋਏ ਆ, ਤੇ ਤੁਸੀਂ ਇੱਥੋਂ ਤੱਕ ਸਾਨੂੰ ਪਹੁੰਚਾਇਆ ਵਾ। ਕਿਸ ਮੁਕਾਮ ਤੇ ਅਸੀਂ ਪਹੁੰਚੇ ਆ ਮੈਂ ਜਾਣਦਾ ਜਾਂ ਮੇਰਾ ਖੁਦਾ ਜਾਣਦਾ, ਹਨਾ, ਤੇ ਜਾਂ ਮੇਰੇ ਭਰਾ ਜਾਣਦੇ ਆ, ਹਨਾ।
ਆ ਲੋ ਬੇਸਾਂ ਧਮਕ ਬੇਸਾਂ ਬੇਸਾਂ ਪਾੜ ਦੇਣੀਆਂ ਸਾਰੀਆਂ ਹੀ।
ਲੇਕਿਨ ਜੋ ਤੁਸੀਂ ਮੈਨੂੰ ਦਿੱਤਾ ਮੈਂ ਉਹਦਾ ਸ਼ੁਕਰਗੁਜ਼ਾਰ ਰਵਾਂਗਾ ਹਮੇਸ਼ਾ ਵਾਸਤੇ, ਹਮੇਸ਼ਾ ਵਾਸਤੇ ਸ਼ੁਕਰਗੁਜ਼ਾਰ ਰਵਾਂਗਾ ਰੱਬ ਦਾ, ਤੁਹਾਡੇ ਅੰਦਰ ਵਸਦੇ ਰੱਬ ਦਾ, ਕਿ ਤੁਸੀਂ ਮੈਨੂੰ ਇਹ ਰੱਬ ਬਣ ਕੇ ਹੀ ਤੁਸੀਂ ਸਾਨੂੰ ਪਿਆਰ ਦਿੱਤਾ, ਤੁਹਾਡੇ ਅੰਦਰ ਰੱਬ ਵਸਿਆ, ਤੁਸੀਂ ਸਾਨੂੰ ਪਿਆਰ ਦਿੱਤਾ, ਮੁਹੱਬਤ ਦਿੱਤੀ।
ਇਹ ਪਈ ਲੱਗਦੀ ਤੇ ਦੋਵੇਂ ਜਣੇ ਵਾਪਸ ਹੀ ਲੱਗਦਾ। ਉਹ ਕੰਮ ਕਰਦਾ ਮੈਂ ਚਾਰਜਰ ਬਣਾਇਆ। ਨਾ ਮੈਂ ਪਾ ਕੇ ਰੱਖਦਾ। ਆ ਲੱਗਾ ਵਾ ਉਹਦੇ ਫੋਨ ਕਿੱਦਾਂ ਲਿਆ ਕੇ ਧੱਪ ਬੇਸਾਂ ਪਾੜ ਦੇਣੀਆਂ ਅੱਜ ਬੇਸਾਂ।
ਇਹ ਬੜੀ ਪਿਆਰੀ ਆਈਟਮ ਆ, ਇਹਦੇ ਦੋ ਤਿੰਨ ਫੀਚਰ ਆ, ਮੈਂ ਦੱਸ ਦਵਾਂ। ਇੱਕ ਤਾਂ ਆਹ ਦੇਖੋ, ਰਾਤ ਨੂੰ ਕਿਸੇ ਦੇ ਅੱਖਾਂ 'ਚ ਮਾਰੀ ਹੋਵੇ ਤਾਂ ਅੰਨਾ ਕਰ ਦੂਗੀ, ਠੀਕ ਆ ਜੀ। ਇਹਦੇ ਰੱਬ ਸੁੱਖ ਰੱਖੇ, ਤੁਸੀਂ ਗੱਡੀ ਦੇ ਵਿੱਚ ਫਸ ਜਾਂਦੇ ਹੋ, ਬੈਲਟ ਲੌਕ ਹੋ ਜਾਂਦਾ ਆ, ਇਹਦੇ ਅੰਦਰ ਆ ਬਲੇਡ ਆ, ਇਹ ਐਦਾਂ ਐਦਾਂ ਕਰਨਾ ਆਪਾਂ ਫੇਰਨਾ ਤੇ ਬਲੇਡ ਬੈਲਟ ਉਹ ਵੱਢਿਆ ਜਾਣਾ ਆ, ਠੀਕ ਆ ਜੀ।
ਕਿਹਦਾ ਯਾਰ?
ਤੇ ਆਹ ਰੱਬ ਨਾ ਕਰੇ ਸੀਸਾ ਅੰਦਰ ਫਸੇ ਰਹਿ ਜਾਈਏ, ਆਹ ਸੀਸਾ ਤੋੜਨ ਦੇ ਕੰਮ ਆਊਗੀ। ਰੱਬ ਨਾ ਕਰੇ ਤੁਹਾਡਾ ਫੋਨ ਡੈੱਡ ਹੋ ਜੇ, ਇਹ ਪਾਵਰ ਬੈਂਕ ਵੀ ਆ, ਇਹ ਪਾਵਰ ਬੈਂਕ ਵੀ ਚਾਰਜ ਕਰੂਗੀ, ਠੀਕ ਆ ਜੀ।
ਉਹ
ਤੇ ਤਾਂ ਕਰਕੇ ਕਹਿੰਦਾ ਆ, ਹੋਰ ਨਹੀਂ ਗੱਲ ਕੋਈ ਹੈਗੀ। ਓਕੇ, ਇਹਦਾ ਰੇਟ ਦੇਣ ਲੱਗਾ ਸੀਗਾ ਮੈਂ, ਇਹਦੀ ਵੀਡੀਓ ਪਾਈ ਸੀਗੀ ਆਪਾਂ, ਬਹੁਤ ਹੀ ਪਿਆਰ ਮਿਲਿਆ। ਇਹ 750 ਰੁਪਿਆ ਪ੍ਰਾਈਸ ਆ, ਬਾਏ 1 ਗੈਟ 1 ਆਫਰ ਇਹਦਾ ਆਪਾਂ ਪਾਇਆ ਸੀਗਾ। ਤੇ ਇਹਦੇ ਵਿੱਚ ਗੁੰਜਾਇਸ਼ ਤੇ ਹੈ ਨਹੀਂਗੀ, ਲੇਕਿਨ ਫਿਰ ਵੀ ਲਾਈਵ ਵਾਲਿਆਂ ਵਾਸਤੇ ਥੋੜਾ ਬਹੁਤਾ ਕਰ ਦਿੰਨੇ ਆਪਾਂ। 799 ਰੁਪਏ, ਸੌਰੀ 699 ਰੁਪਏ।
ਹੋਰ ਇੱਥੇ ਕੋ ਵਿਆਹ ਸੀਗਾ ਯਾਰ।
ਅੱਗੇ ਆ ਜਾਓ ਡਰੋਨ। ਆਪਾਂ ਡਰੋਨ ਪਾਇਆ ਸੀਗਾ T6, ਬੜਾ ਪਿਆਰਾ ਡਰੋਨ ਸੀਗਾ। ਅੱਜ ਮਿੱਟੀ ਦੇ ਭਾਅ ਦੇਣ ਲੱਗੇ ਆ। 2500 ਰੇਟ ਹੋਊਗਾ ਨਾ ਮਿੱਟੀ ਦਾ ਟਰਾਲੀ ਦਾ, ਅਸੀਂ ਉਹ ਤੋਂ ਵੀ ਸਸਤਾ ਦੇਣ ਲੱਗੇ ਆ। ਹੋਰ ਦੱਸੋ। ਤੇ ਆਹ ਚੈੱਕ ਕਰੋ ਇੱਧਰ ਕੁਆਲਿਟੀ। ਮੈਂ ਕਿਹਾ ਗਲਤ ਪਿਆ ਡਰੋਨ, ਤੈਨੂੰ ਯਾਦ ਹੈ ਡਰੋਨ ਵਿੱਚ ਕਿਹੜਾ ਫਸਿਆ ਹੋਇਆ ਓਏ?
ਗੂਗਲ ਲਾਵਾ
ਇਹ ਕਿਹੜਾ ਸੈਂਸਰ ਵਾਲਾ?
ਉਹ ਗਲਤ। ਹਾਂ, ਤੁਸੀਂ ਰੱਜੇ ਆ, ਜਿਹੜਾ ਮਰਜ਼ੀ ਪਾਈ ਜਾਂਦੇ ਆ। ਇੱਕ ਗੱਲ ਦੱਸ ਦਿੰਦਾ, ਕਿਸੇ ਕੋਈ ਅਗਰ ਮੇਰਾ ਭਰਾ ਕੋਈ ਸ਼ਾਪਕੀਪਰ ਸਾਡੀ ਕੋਈ ਵੀਡੀਓ ਦੇਖਦਾ ਪਿਆ ਤੇ ਰੱਜਿਆ ਸ਼ਾਪ ਤੇ ਕੋਈ ਨਾ ਰੱਖਿਓ, ਜਿਹੜਾ ਰੱਜ ਕੇ ਆਉਂਦੇ ਆ ਕੋਈ ਨਾ ਸ਼ਾਪ ਤੇ ਰੱਖਿਓ ਭਰਾ ਬਣ ਕੇ, ਤੰਗ ਹੋ ਜਾਓਗੇ ਤੁਸੀਂ।
ਉਹ ਨਾ ਰੱਜ।
ਸਾਰਾ ਵਿਊ ਆਉਂਦਾ ਉਧਰ।
ਹਨਾ, ਇਸ ਕਰਕੇ ਕਹਿ ਰਿਹਾ ਵਾਂ ਮੇਰਾ ਭਰਾ, ਕਿਉਂਕਿ ਮੈਂ ਬਹੁਤ ਪਰੇਸ਼ਾਨ ਆ। ਲਿਆ ਮੇਰਾ ਭਰਾ, ਇਹਦਾ ਦੂਜਾ ਪੀਸ ਲਿਆ। ਇਹ ਤਾਂ ਇਦਾਂ ਕਰਦੇ ਆ, ਮਤਲਬ ਕੋਈ ਚੀਜ਼ ਕਿਸੇ 'ਚ ਪਾਤੀ ਕੋਈ, ਕਿਉਂਕਿ ਅੰਨੇ ਤੇ ਹਾਂ।
ਹੋ ਜਾਂਦੇ ਆ ਖਾ ਕੇ। ਨਾ ਖਾਇਆ ਕਰੋ।
ਉਹ ਦੇਖ ਲੈ, ਮੁੰਡਾ ਫੇਮਸ ਹੋ ਗਿਆ ਨਾ ਮਿੰਟ ਤੇ ਨਹੀਂ। ਬਹੁਤ ਟੈਲੈਂਟ ਮੁੰਡਾ ਆ ਤੇ ਇਹਦਾ ਰੇਟ ਮੇਰੇ ਭਰਾਵਾਂ ਨੂੰ ਬਹੁਤ ਘੈਂਟ ਦੇਣ ਲੱਗਾ ਅੱਜ, 349 ਰੁਪਏ। 349 ਰੁਪਏ ਕੋਈ ਦੇ ਦੇਵੇ ਤੁਹਾਨੂੰ ਤੇ ਮੈਨੂੰ ਦੱਸ ਦਿਓ, ਮੈਂ ਕੰਮ ਛੱਡ ਦੂੰਗਾ। ਤੇ ਮੇਰਾ ਕੰਮ ਛਡਾਉਣ ਵਾਸਤੇ ਕੋਈ ਮੇਰਾ ਭਰਾ ਪੱਲਿਓਂ ਪਾ ਕੇ ਨਾ ਵੇਚ ਦੇਵੇ, ਕੋਈ ਦੇ ਦੇਵੇ ਤੇ ਮੈਨੂੰ ਕੰਮ ਛੱਡਣਾ ਪੈ ਜੇ, ਇਦਾਂ ਦੀ ਗੱਲ ਨਹੀਂ ਹੈਗੀ। ਲੇਕਿਨ ਫਾਇਦਾ ਨਹੀਂ ਬੋਲਣ ਦਾ।
ले पढ़ाइए।
ਹਾਂ, ਲਿਆ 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 ਲਿਆ, ਆਈਟਮਾਂ ਲਿਆਓ, ਆਈਟਮਾਂ ਲਿਆਓ। ਹਾਂ, ਰੱਖ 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 ਇੱਥੇ। ਨਾ ਸਰ, ਨਹੀਂ, ਉਹ ਨਹੀਂ ਹੈਗੀ, ਪੈਨ ਨਹੀਂ ਹੈਗੀ।
ਪੈਨ ਆ। ਬੜੀਆਂ ਯਾਰ ਫਿਰ ਤੇਰੀ ਇਹ ਬਾਹਰ ਵੀ ਮੈਂ ਕਈ ਵਾਰ ਲੰਘਦਾ ਆਉਂਦਾ ਵੇਖਦਾ, ਕੀ ਚੱਕਰ ਆ?
दूसरे केबल डाटा लगा रहा ना भाई,
ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹੈਂ?
दूसरे
ਕਦੇ ਨਹੀਂ
ਚੱਕਰ ਬਸ ਇਹੀ ਆ।
ये चेक कर लूँ ना मैं एक बार, ऐसे
ਮੈਂ ਅੱਜ ਤੱਕ ਕੁਦਰਤੀ ਪੈਨੇ ਬਦਲੇ ਤੇ ਅੰਦਰ ਆ ਗਿਆ।
ਅੱਛਾ, ਉਹ ਬੰਦ ਉਧਰ
थोड़ी दूंगा।
वो कल भी
ਸ਼ੂ ਸ਼ਾ ਸ਼ੂ
ਮਿਲਣ ਆਣੇ ਭਰਾ।
चल रहा था हमारा, कल
ਵੀ ਇੱਥੇ ਹੀ ਰੱਖਦੇ? ਕਿੱਥੇ ਆ?
ਹਾਂਜੀ, ਸ਼ੂ ਵੀ ਹੁੰਦੇ ਸਾਡੇ ਕੋਲ।
भी चेक करा
ਸ਼ੂ ਪਿਛਲੇ ਬੰਨੇ ਦੁਕਾਨ ਆ ਸਾਡੀ।
ਚਲੋ ਸ਼ੂ ਵਿਖਾ ਗਏ ਫਿਰ।
ਹਾਂਜੀ, ਸ਼ੂ ਦਿਖਾ ਦਿੰਦਾ, ਕਰਨ ਦਿਖਾ ਗਿਆ, ਹੁਣ ਵੀ ਲਾਈਵ ਹੀ ਚੱਲਦੇ ਪਏ ਸੀਗੇ।
जो है वो है कल भी चेक किया,
ਹਾਂ ਤਾਂ ਨਹੀਂ ਨਹੀਂ, ਕਰੋ ਕਰ। ਮੈਂ ਨਾ ਕੁਦਰਤੀ ਹਰ ਅੱਗੇ ਤਾਂ ਹੁੰਨਾ, ਪਰ ਲੰਘੇ ਨੇ, ਮੈਂ ਕਿਹਾ ਚੱਲ
ਪਾ ਦਿਆ ਸੀ ਰੇਟ। ਕਿੱਥੋਂ ਤੁਸੀਂ?
कल भी एक पौंड बढ़ गया था।
ਮੈਂ ਹੈ ਤਾਂ ਫਿਰ ਨਿਊ ਡਿਫੈਂਸ ਕਲੋਨੀ ਤੋਂ ਹੀ ਆ।
मैं कल सुबह मैंने लगाया, 1.5 घंटा लगा रहा, एक पौंड भी
ਅੱਛਾ, ਠੀਕ ਹੈ,
ਲੰਘ ਅੱਗੇ ਵੀ ਕਈ ਵਾਰ ਐਂ ਜਾਈਦਾ ਤੇ ਫੋਟੋ ਵੇਖ ਕੇ ਕਹੀਦਾ ਵੀ ਵੇਖਿਆ ਯਾਰ ਬੰਦਾ ਵੀ ਹੈ ਕਿਤੇ।
नहीं बढ़ा।
ਮਿਹਰਬਾਨੀ। ਤੁਹਾਡਾ ਨੰਬਰ ਕਿੰਨਾ ਆਉਂਦਾ
यहाँ लगाई
ਕਿਹਦਾ?
ਬੂਟ ਦਾ?
अडाप्टर में वो तार लगाने देखी है, चलता है
11.5 ਯੂਐਸ
दूसरे की केबल
11.5। ਰਹਿਣ ਦਿਓ ਫਿਰ, ਠੀਕ ਹੈ,
ਹੈ ਨਹੀਂ ਹੈ ਨਹੀਂ।
लगा रहा तो चल रही है।
ਵਧੀਆ ਆਉਣਾ ਜੀ, 11.5 ਨਹੀਂ ਆਉਂਦਾ।
ਅੱਛਾ ਯਾਰ, ਤਾਂ ਚੰਗਾ ਕੀਤਾ ਪਹਿਲਾਂ ਪਹਿਲਾਂ ਠੀਕ ਆ।
अपने।
हाँ
ਨੰਬਰ ਲੈ, ਮਿਹਰਬਾਨੀ, ਧੰਨਵਾਦ ਤੁਹਾਡਾ, thank you.
ਚਲੋ ਓਕੇ ਮੇਰਾ ਵੀਰ ਹੈ, thank you ਮੇਰਾ ਵੀਰ। ਹਾਂ।
ਆਹ ਡਰੋਨ ਆਪਾਂ ਪਾਇਆ ਸੀਗਾ ਜੀ 2950 ਰੁਪਏ ਦਾ ਸਟਾਰਟਿੰਗ ਦੇ ਵਿੱਚ। ਸਟਾਰਟਿੰਗ ਦਾ ਮਤਲਬ ਕੀ ਹੁੰਦਾ?
शुरू शुरू में।
ਸ਼ੁਰੂ ਸ਼ੁਰੂ ਦਾ ਨਾ। ਸਟਾਰਟਿੰਗ ਦਾ ਮਤਲਬ ਇਹਦਾ ਸ਼ੁਰੂ ਸ਼ੁਰੂ ਚ ਨਾ। ਹਾਂ, ਸਟਾਰਟਿੰਗ ਦਾ ਮਤਲਬ ਹੁੰਦਾ ਸ਼ੁਰੂ ਸ਼ੁਰੂ ਦੇ ਵਿੱਚ। ਅੱਜ ਦੇ ਰਿਹਾ ਵਾਂ ਮਿੱਟੀ ਦੇ ਭਾਅ। ਮਿੱਟੀ ਦੇ ਭਾਅ ਮਤਲਬ ਸਮਝ ਗਏ ਨਾ? ਤੇ ਬੋਲਣ ਲੱਗਾ ਜੀ, ਸੁਣ ਲਿਓ ਮੇਰੇ ਭਰਾ, 1499 ਰੁਪਏ।
99।
और मेरी बात सुनो, वो गाना सुना है, जान कसम ले खंबा, सुना है कि नहीं? बता दे एक मिनट, सुने ना?
सुन ले है। हाँ
कैसा गाना वो?
एक बार सुनाना गाकर।
सही है।
नहीं, गाकर सुनाना एक बार।
मेरे बात, जान कसम ले खंबा मैडम तेरा लंबा।
ए यार कसम ले लंबा रानी मैडम लंबा।
ਮੇਰੇ ਭਰਾ ਅੱਜ ਪੂਰੇ ਖਿੜੇ ਆ ਤੇ ਕਿਉਂਕਿ ਗੱਲ ਇਦਾਂ ਆ ਬਈ ਬੰਦਾ ਸਾਨੂੰ ਮਿਲ ਗਿਆ ਨਵਾਂ, ਤਾਂ ਕਰਕੇ ਮੈਂ ਕਿਹਾ ਅੱਜ ਲਾਈਵ ਹੁੰਨੇ ਆ।
ਆਹਾ।
ਬੰਦਾ ਮਿਲ ਗਿਆ ਨਵਾਂ ਸਾਨੂੰ।
ओए।
ਆ ਚੈੱਕ ਕਰੋ ਮੇਰੇ ਭਰਾ, ਠੀਕ ਆ ਜੀ।
ਕਿਹੜਾ ਨਵਾਂ ਬੰਦਾ?
ਹੈ ਉਹ ਸਮਝ ਗਏ ਮੇਰੇ ਭਰਾ।
ਬੰਦਾ ਕਿਹੜਾ ਨਵਾਂ ਹੈਗਾ?
ਆ ਚੀਜ਼ ਦੇਣ ਲੱਗਾ ਬੜੇ ਘੱਟ ਰੇਟ ਦੇ ਉੱਤੇ ਮੇਰੇ ਭਰਾ, ਚੱਕ ਲਿਓ ਦਵਾ ਦਵ। ਕਿਉਂ? ਕਿਉਂਕਿ ਵਿਕਦੀ ਨਹੀਂ ਪਈ ਸਾਡੀ। ਅਸੀਂ 800 ਚ ਵੀ ਪਾ ਕੇ ਦੇਖ ਲਈ ਆ, 500 ਚ ਵੀ ਪਾ ਕੇ ਦੇਖ ਲਈ ਆ, ਹੁਣ ਇਹਨੂੰ 399 ਪਾ ਕੇ ਦੇਖ ਲੈਂਦੇ ਆ। ਵੇਗੀ ਤਾਂ ਠੀਕ ਆ, ਨਹੀਂ ਤੇ ਵੇਟ ਕਰ ਲਿਓ, ਹੋਰ ਰੇਟ ਥੱਲੇ ਆ ਜਾਊਗਾ, ਕਿਉਂਕਿ ਦੁਕਾਨਦਾਰ ਨੇ ਰੱਖ ਕੇ ਕੀ ਕਰੋਗੇ ਨਾ, ਅਸੀਂ ਰੱਖ ਕੇ ਕੀ ਕਰਾਂਗੇ, ਵੇਚਾਂਗੇ ਨਾ। ਇਦਾਂ ਹੀ ਹੁੰਦਾ ਆ। ਜਿਹੜੀ ਚੀਜ਼ ਅੱਛੀ ਆਈਟਮ ਆ, ਪਿਆਰੀ ਬੜੀ ਆਈਟਮ ਆ, ਬਹੁਤ ਕਬੂਲੀ ਗਈ ਆ, ਲੇਕਿਨ ਪਤਾ ਨਹੀਂ ਲੋਕਾਂ ਨੂੰ ਹੋਇਆ ਕਿ ਲੋਕੀ ਆਨਲਾਈਨ ਇੰਨੀ ਮਹਿੰਗੀ ਮੰਗਾ ਲੈਂਦੇ ਆ, ਅਸੀਂ ਇੱਥੇ ਸਸਤੀ ਪਾਉਂਦੇ ਆ, ਸਾਡੀ ਵਿਕਦੀ ਨਹੀਂ।
Ultra fast charging, okay.
ਪਤਾ ਨਹੀਂ ਲੋਕਾਂ ਨੂੰ ਯਾਰ
35 ਵਾਟ है।
ਹਾਂਜੀ,
35 वाट का ना।
ਐਦਾਂ ਨਾ ਕਰਿਆ ਕਰੋ। ਪਤਾ ਕਿੱਦਾਂ, ਤੁਸੀਂ ਜਿਹੜੇ ਥੋੜੇ ਕਸਟਮਰ ਆ ਮੇਰੇ,
हाँ, वही तो
ਕਰ ਦੋ।
ਮੈਨੂੰ ਪਤਾ ਮੇਰੇ YouTube ਤੇ ਵੀ 100 ਵਿਊ ਹੋਣਾ ਮਸਾਂ ਹੀ, ਲੇਕਿਨ ਮੈਂ ਕਹਿੰਦਾ 100, ਅਗਰ ਤੁਸੀਂ 100 ਵੀ ਮੇਰਾ ਵੀਡੀਓ ਸ਼ੇਅਰ ਕਰ ਦੋਗੇ ਹਨਾ, ਸਾਡੀ ਵੀਡੀਓ ਸ਼ੇਅਰ ਕਰ ਦੋਗੇ 100 ਬੰਦਾ ਅੱਗੇ ਤੇ 200 ਹੋ ਜਾਊਗਾ।
दिखाइए क्या दोबारा या चार्ज कर दोबारा बंद करके ऑन करो। अब
200 ਬੰਦਾ ਵੀ ਅਗਰ ਉਹਨਾਂ ਚੋਂ 50 ਹੀ ਕਰਨਗੇ, ਐਦਾਂ ਮੇਰੇ ਭਰਾ ਥੋੜੀ ਜਿਹੀ ਹੈਲਪ ਕਰਾ ਦਿਓ ਮੇਰੇ ਭਰਾ ਨਾ ਥੋੜੀ ਜੀ।
ਮੇਰਾ ਜੀ ਕਰਦਾ ਇੱਥੋਂ ਲੈ ਕੇ ਆਵਾਂ।
ਅੱਗੇ ਬਹੁਤ ਚਲੋ ਪੈਸਾ ਕਮਾ ਲਿਆ ਵਾ, ਲੇਕਿਨ ਥੋੜਾ ਜਿਹਾ ਪੈਸਾ ਮੈਨੂੰ ਹੋਰ ਚਾਹੀਦਾ ਆ, ਤੇ ਉਹਨੇ ਚ ਮੇਰੀ ਹੈਲਪ ਕਰ ਦਿਓ।
कर लेंगे, ये 2-4 मिनट कर लेंगे।
ਮੈਂ ਸਾਰੀ ਉਮਰ ਤੁਹਾਡਾ ਦੇਣ ਨਹੀਂ ਦੇ ਸਕਦਾ।
1-2 मिनट लगा, 1-2 मिनट लगा के देख लो।
ਤੇ ਲਵ you ਸਾਰੇ ਮੇਰੇ ਭਰਾਵਾਂ ਨੂੰ। ਗੱਲਾਂ ਆਪਣੀਆਂ ਇਦਾਂ ਹੀ ਆ ਬਸ, ਜੇ ਅੱਛੀਆਂ ਲੱਗੀਆਂ ਤਾਂ
ਚਲੋ ਪਹਿਲਾਂ
कितना है?
ਕਮੈਂਟ ਕਰ ਦਿਓ ਸੋਹਣਾ ਯਾਰ, ਨਹੀਂ ਤਾਂ ਤਾਂ ਵੀ ਲਵ you ਆ।
61% है कितना भाई? 61 है कितना?
ਠੀਕ ਆ ਜੀ, ਅੱਗੇ ਆ ਜਾਓ।
बाहर कितने बैठे?
ਕਿਸੇ ਮੇਰੇ ਭਰਾ ਕੋਲ ਪੈਸੇ ਹੈਗੇ ਆ ਤਾਂ ਗੁੱਡ ਆ, ਜੇ ਕੋਈ ਮੇਰਾ ਭਰਾ ਮਾਤੜ ਆ, ਕਿਸੇ ਕੋਲ ਪੈਸੇ ਨਹੀਂ ਹੈਗੇ ਤਾਂ 60,000 ਰੁਪਿਆ ਅਸੀਂ ਇਹਦਾ ਜਿਹੜਾ ਇੰਡੀਅਨ ਕਰੰਸੀ ਇਹ ਬਣ ਜਾਂਦੀ ਆ, ਹਾਂਗਕਾਂਗ ਦਾ ਇਹ ਨੋਟ ਆ, ਇਹ ਆਪਣਾ ਪੂਰਾ 60,000 ਬਣ ਜਾਣਾ ਆ, ਠੀਕ ਆ। ਇਹ 60,000 ਰੁਪਿਆ ਅਸੀਂ ਨਾਲ ਦੇ ਰਹੇ ਆ ਤੇ ਰੇਟ ਇਹਦਾ ਜਿਹੜਾ ਅਸੀਂ ਕਰ ਦਿੱਤਾ ਸਿਰਫ 480 ਰੁਪਏ। ਇਹ ਸੁਪਰੀਮ ਗਨ ਕਹਿੰਦੇ ਆ ਇਹਨੂੰ। ਮਜ਼ਾ ਆਉਂਦਾ, ਤੁਸੀਂ ਲੱਗੋਗੇ NRI, ਤੁਸੀਂ ਲੱਗੋਗੇ ਬਾਹਰਲੇ, ਚਾਹੇ ਆਪਣਾ ਕੁੰਡਾ ਕਰਾ ਕੇ ਉੱਥੇ ਆ ਜਾਓਗੇ ਤੁਸੀਂ, ਬਾਅਦ 'ਚ ਤੁਹਾਨੂੰ ਲੱਗੂਗਾ ਵੀ ਯਾਰ ਖਾਧੀ ਪੀਤੀ। ਮੈਂ ਤੁਹਾਨੂੰ ਦੱਸਦਾ, ਮੈਂ ਕਿਸੇ ਜੱਸ ਨਾ ਉਹ ਜੱਸ, ਮੈਂ ਕਿਸੇ ਵਿਆਹ ਤੇ ਨਾ 1000 ਰੁਪਿਆ ਵਾਰਤਾ ਸੀਗਾ। ਵਿਆਹ ਇਦਾਂ ਹੀ ਸੀਗਾ, ਕੋਈ ਦੂਰ ਦੂਰ ਦਾ ਹੀ ਸੀਗਾ। ਮੈਨੂੰ ਅੱਜ ਤੱਕ ਪਛਤਾਵਾ ਲੱਗਿਆ ਰਿਹਾ ਉਹ। ਸੱਚੀ ਗੱਲ ਆ, ਹੁੰਦਾ ਨਾ ਕਦੇ ਇਦਾਂ, ਉਸ ਟਾਈਮ ਬੰਦਾ ਲੋਰ ਲੋਰ ਚ ਵਾਰ ਦਿੰਦਾ ਆ। ਤੇ ਲਿਆਓ ਲਿਆਓ ਮਾਡਲ ਲਿਆਓ, ਮਿੰਟ ਮਾਰੋ, ਮਾਡਲ ਲਿਆਓ ਯਾਰ।
ਆ ਪਏ ਸਾਰੇ ਇੰਨੇ ਬੜੇ।
ਤੇ ਅੱਗੇ ਆਹ ਇੱਕ ਗੇਮ ਆ ਜਿਹਦੀ ਕਿ ਬਹੁਤ ਜ਼ਿਆਦਾ ਡਿਮਾਂਡ ਆਈ ਆ। ਗੇਮਾਂ ਇਹਦੇ ਵਿੱਚ ਹੈਗੀਆਂ 400, ਠੀਕ ਹੈ ਜੀ। ਰੇਟ ਇਹਦਾ ਦੇਣਾ ਅੱਜ ਮੇਰੇ ਭਰਾਵਾਂ ਨੂੰ ਸਿਰਫ ਮੈਂ 399 ਰੁਪਏ।
ਦੇਤਾ ਆ ਪਿਆ।
ਜਾਨ ਕਸਮ ਲੈ ਖੰਬਾ, ਠੀਕ ਆ। ਤੇ सुना है आपने गाना ये? कैसे सुना दे बड़ा जा, देख ला फिर। प्यार नहीं, चल ठीक है, मुझे मत बुलाना आज,
ਸੁਣਾ ਲਓ, ਸੁਣਾ ਲਓ।
ਮੈਂ ਬੋਲਣਾ ਨਹੀਂ ਤੇਰੇ ਨਾਲ। ਦੱਸਿਆ ਸੀਗਾ ਆਹ ਆਈਟਮ, ਇਹ ਮੈਂ ਬਹੁਤ ਹੀ ਪਿਆਰੀ ਆਈਟਮ ਆ, ਜਿਹੜੇ ਮੇਰੇ ਭਰਾ ਟੈਬਲੇਟ ਯੂਜ਼ ਕਰਦੇ ਆ ਉਹਨਾਂ ਵਾਸਤੇ।
ਇੱਥੋਂ ਲੈ।
ਤੇ ਸ਼ਾਇਦ 360 ਡਿਗਰੀ ਰੋਟੇਟ ਆ। 750 ਰੁਪਏ ਰੇਟ ਆ, ਲੇਕਿਨ ਅੱਜ ਮੈਂ ਦੇ ਰਿਹਾ ਮੇਰੇ ਭਰਾਵਾਂ ਨੂੰ ਸਿਰਫ 395 ਰੁਪਏ ਰੇਟ ਤੇ। ਇੱਕ ਨਾ ਪਾਵਰ ਬੈਂਕ ਆਇਆ ਵਾ ਮੇਰੇ ਭਾਊ, ਪਾਵਰ ਬੈਂਕ ਆਇਆ ਵਾ 10,000 mAh ਤੇ 20,000 mAh, display ਵਾਲਾ ਮਾਡਲ, ਡਿਸਪਲੇ ਵਾਲਾ ਮਾਡਲ ਤੇ ਪਲੱਸ ਸੁਪਰ ਫਾਸਟ। 10,000 ਦਾ 1250 ਆ, 20,000 ਦਾ 1650 ਰੁਪਏ ਆ। ਲੇਕਿਨ ਅੱਜ ਜਿਹੜਾ ਅਸੀਂ ਸਪੈਸ਼ਲ YouTube ਤੇ ਵੀਡੀਓ, 10,000 ਦਾ 850 ਤੇ 20,000 ਦਾ 1150 ਰੁਪਏ। Cutting cutting rate, cutting cutting, ਮਾਲ ਵੀ ਤੇਜ਼ ਆ, ਕਟਿੰਗ ਪੂਰਾ ਐ, ਚਾਰਜ ਫੁੱਲ ਪਾ ਦੂਗਾ। ਤੇ ਬਾਕੀ ਸਾਰੇ ਮੇਰੇ ਭਰਾ ਥੋੜਾ ਜਿਹਾ ਦਿਮਾਗ ਵੀ ਯੂਜ਼ ਕਰਿਆ ਕਰੋ ਆਪੋ ਆਪਣਾ, ਕੋਈ ਇਦਾਂ ਦਾ ਕਮੈਂਟ ਨਾ ਕਰਿਆ ਕਰੋ ਇਹ ਆ ਉਹ ਆ।
ਨੂੰ ਬੰਦ ਨਹੀਂ ਕਿਦਾਂ
ਸਿਰਫ ਇੱਕ ਅੱਛਾ ਸਾਰੇ ਮੇਰੇ ਭਰਾ 2 ਮਿੰਟ ਟਿਕੇ ਰਹਿ ਜਾਣ ਤਾਂ ਕਰਕੇ ਇਦਾਂ ਦਾ ਲਾਈਵ ਅਸੀਂ ਕਰੀਦਾ ਜਾਂ ਵੀਡੀਓ ਬਣਾਈਦੀ ਆ।
ਫਲਾਣਾ ਟਿਮਕਾਣਾ।
ਇੱਕ ਪਰਦਾ ਹੁੰਦਾ ਆ। ਕਈ ਮੇਰੇ ਭਰਾ ਸ਼ਾਪ ਤੇ ਆਉਂਦੇ ਆ, ਮੈਨੂੰ ਸਿੱਧਾ ਹੀ ਕਹਿੰਦੇ, ਭਾਜੀ ਅੱਜ ਖਾਦਾ ਨਹੀਂ, ਢਿੱਲੇ ਬੈਠੇ। ਉਹ ਮੈਂ ਕਿਹਾ, ਮਹਾਰਾਜ ਜੀ, ਉਹ ਪਰਦਾ ਹੁੰਦਾ ਆ। ਹੁਣ ਮੈਂ ਸ਼ਾਪ ਤੇ ਬੈਠਾ ਆ, ਮੈਂ 24 ਘੰਟੇ ਛਾਲਾਂ ਥੋੜੀ ਮਾਰੀ ਜਾਵਾਂ, ਮੈਂ 24 ਘੰਟੇ ਟੱਪੂ ਟੱਪੂ ਥੋੜੀ ਕਰੀ ਜਾਵਾਂ। ਸਮਝੇ ਮੇਰੀ ਗੱਲ?
झोली के नीचे क्या है झोली।
ਇਸ ਕਰਕੇ ਬਾਕੀ ਲਵ you ਇਹ ਇੰਨਾ ਪਿਆਰ ਮੁਹੱਬਤ ਦੇਣ ਵਾਸਤੇ। ਇੱਕ ਮੇਰੇ ਭਰਾ ਨੇ ਕਮੈਂਟ ਕੀਤਾ ਸੀ ਸੋਹਣਾ ਜਿਹਾ, ਕਹਿੰਦਾ, ਭਾਜੀ ਇੰਨਾ ਕੌਨਫੀਡੈਂਸ ਕਿੱਥੋਂ ਲੈ ਕੇ ਆਉਂਦੇ ਹੋ? ਮਤਲਬ ਕਿਸੇ ਵੀ ਆਈਟਮ ਤੇ ਬੋਲਣਾ ਆ ਤੇ ਇੰਨੇ ਹੀ ਬਾਖੂਬੀ ਨਾਲ ਤੁਸੀਂ ਬੋਲ ਦਿੰਦੇ ਹੋ। ਜਿੱਦਾਂ ਆਪਾਂ ਉਹ ਚੂਹੇ ਕੱਢਣ ਵਾਲਾ ਪਾਇਆ ਸੀਗਾ, ਉਹਦੇ ਵਿੱਚ ਆਪਾਂ ਬਿਲਕੁਲ ਸੀਰੀਅਸ ਹੋ ਕੇ ਪਾਇਆ ਸੀਗਾ ਤੇ ਮੇਰੇ ਭਰਾ ਨੇ ਕਮੈਂਟ ਕੀਤਾ, ਮੈਨੂੰ ਬੜਾ ਹੀ ਅੱਛਾ ਲੱਗਾ। ਬੜਾ ਅੱਛਾ ਤਾਂ ਲੱਗਾ ਕਿ ਅਗਰ
ਦੋ ਡੇਰੇ ਲਾਓ।
ਕਿਉਂਕਿ ਵਧੀਆ ਮੈਨੂੰ ਪਤਾ ਆ, ਮੈਂ ਉਸ ਚੀਜ਼ ਦਾ ਮਾਣ ਵੀ ਕਰਾਂਗਾ, ਕਦੇ ਠੋਕਰ ਵੀ ਨਹੀਂ ਖਾਊਂਗਾ।
ਇੱਥੇ ਲਿਓ।
ਕਿਉਂ? ਕਿਉਂਕਿ ਅਸੀਂ ਔਕਾਤ ਵੀ ਨਾਲ ਨਾਲ ਨਹੀਂ ਭੁੱਲਦੇ ਪਏ, ਅਸੀਂ ਚੇਤਾ ਵੀ ਨਾਲ ਨਾਲ ਰੱਖਦੇ ਪਏ ਆ, ਅਸੀਂ ਕਿੱਥੋਂ ਆਏ ਆ, ਕਿੱਦਾਂ ਉੱਠੇ ਆ, ਕਿੱਦਾਂ ਮਿਹਨਤ ਕੀਤੀ ਆ, ਕਿੱਦਾਂ ਦੁਨੀਆ ਤੇ ਛਾਏ ਆ।
ਚੂਹੇ ਕੱਢ ਕੱਢ ਕੇ
ਜਿੰਨੇ ਵੀ ਆ ਬਹੁਤ ਆ, ਰੱਬ ਦੀ ਕਿਰਪਾ ਆ, ਪ੍ਰਮਾਤਮਾ ਦਾ ਸਾਥ ਆ, ਤੁਹਾਡੇ ਵਰਗੇ ਭਰਾਵਾਂ ਦਾ ਸਾਥ ਆ, ਨਾਲ ਬੜੀ ਰੱਬ ਦੀ ਆਸ਼ੀਰਵਾਦ ਆ।
ਉੱਠ।
ਠੀਕ ਆ ਜੀ। ਬਾਕੀ ਜਾਨ ਕਸਮ ਲੈ ਖੰਬਾ ਆ, ਬਹੁਤ ਅੱਛੀ ਆਈਟਮ ਆ ਭਾਜੀ, ਅੱਛੀ ਆਈਟਮ ਹੈ ਨਾ, ਬਹੁਤ ਅੱਛੀ ਆਈਟਮ ਆ।
Welcome to Album Music. Bluetooth mode.
ਮੇਰਾ ਭਰਾ ਆਇਆ ਅੱਜ, ਡਾਟਾ ਕੇਬਲ ਚੇਂਜ ਕਰਾ ਕੇ ਚੱਲਿਆ ਵਾ। ਇਹਦਾ ਰੇਟ ਮੈਂ ਮੇਰੇ ਭਰਾਵਾਂ ਨੂੰ ਦੇਣ ਲੱਗਾ ਸਿਰਫ ਤੇ ਸਿਰਫ 650 ਰੁਪਈਆ। ਇਹ ਉਸ ਤੋਂ ਬਾਅਦ ਚ ਜਿਹੜੇ ਮੇਰੇ ਭਰਾ ਜਿਨ੍ਹਾਂ ਕੋਲ ਐਪਲ ਆ, ਉਹ ਐਪਲ ਦੇ ਹੈੱਡਫੋਨ ਯੂਜ਼ ਕਰਦੇ ਆ, 850 ਰੁਪਈਆ ਰੇਟ ਆ ਇਹਦਾ।
क्या करना है?
ਡਾਇਰੈਕਟ ਚੱਲਦੇ ਆ, 6 ਮਹੀਨੇ ਗਰੰਟੀ ਆ, 4 ਮਹੀਨੇ ਕੰਪਲੀਮੈਂਟਰੀ ਮੇਰੇ ਭਰਾਵਾਂ ਨੂੰ ਗਰੰਟੀ ਦੇਵਾਂਗੇ।
वो लिख दिया, बस वही चलेगा।
ਬੜੀ ਪਿਆਰੀ ਆਈਟਮ ਆ ਜਿਹੜੀ ਪੁਰਾਣੀ ਆ। ਮਿਹਰਬਾਨੀ, ਧੰਨਵਾਦ ਤੁਹਾਡਾ, thank you. ਤੇ ਅੱਜ ਦੇਣ ਲੱਗਾ ਮੇਰੇ ਭਰਾਵਾਂ ਨੂੰ ਸਿਰਫ 750 ਰੁਪਏ। ਉਸ ਤੋਂ ਬਾਅਦ ਅੱਗੇ ਆ ਜਾਓ ਗੂਗਲ। ਗੂਗਲ ਦਾ ਰੇਟ ਅੱਜ ਆਪਾਂ ਪਟਾਕੇ ਹੀ ਪਾ ਦੇਣੇ ਆ। ਦੂਜੀ ਗੱਲ, ਗੂਗਲ ਆਨਲਾਈਨਾਂ ਵਾਸਤੇ ਨਹੀਂਗਾ, ਕਿਉਂਕਿ ਇਹ ਜਦੋਂ ਆਨਲਾਈਨ ਚ ਭੇਜਦੇ ਆ ਕਈ ਵਾਰੀ ਇਹਦਾ ਪਟਾਕਾ ਪੈ ਜਾਂਦਾ ਤੇ ਸਾਡੇ ਖਾਤੇ ਪੈ ਜਾਂਦਾ, ਸਾਡੇ ਪੱਲੇ ਪੈ ਜਾਂਦਾ। ਠੀਕ ਆ ਜੀ। ਤੇ ਤਾਂ ਕਰਕੇ ਇਹਨੂੰ ਅਸੀਂ ਆਨਲਾਈਨ ਦੇ ਵਿੱਚ ਨਹੀਂ ਪਾਵਾਂਗੇ। ਰੇਟ ਬੈਸਟ ਦਊਂਗਾ, ਸ਼ਾਪ ਤੇ ਆ ਕੇ ਵਿਜ਼ਿਟ ਕਰਕੇ ਲੈਣਾ ਪਊਗਾ, ਸਿਰਫ 599 ਰੁਪਏ। ਉਸ ਤੋਂ ਬਾਅਦ ਚ ਇੱਕ ਨਾ ਆਪਣੇ ਕੋਲ ਆਹ ਆਈ ਆ, ਇਹਨੂੰ ਕਹਿੰਦੇ ਆ ਜੀ ਆਪਣਾ ਡਿਸਪਲੇ ਵਾਲਾ ਮਾਡਲ, ANC proper working ਆ। ਸਪੈਸ਼ਲ ਦੇਣ ਲੱਗਾ ਰੇਟ, ਡਿਸਪਲੇ ਵਾਲਾ ਸਪੈਸ਼ਲ ਰੇਟ ਦੇਣ ਲੱਗਾ 950 ਰੁਪਈਆ, 450 ਰੁਪਈਏ।
ਆ ਦੇ ਤੇ
ਹੁਣ ਦੇ ਦੇਵੇ ਰੇਟ ਕੋਈ ਆ ਜਾਏ ਮੁਕਾਬਲੇ 'ਚ ਫਿਰ। ਇੱਕ ਗੱਲ ਸੁਣਾ, ਅੱਜ ਗੱਲ ਸੁਣਾਵਾਂ। ਇੱਕ ਪੇਜ ਵਾਲਾ ਆ, ਉਹਨੇ ਇਹਦਾ ਰੇਟ ਪਾਇਆ ਪਹਿਲਾਂ 999।
ਚੀਕਾ ਕਢਾ ਦੂੰਗੇ ਮੇਰੇ ਬੰਦਿਆਂ ਨੂੰ ਤੰਗ ਕੀਤਾ।
ਮੈਨੂੰ ਬੜੀ ਹੈਰਾਨਗੀ ਹੋਈ, ਠੀਕ ਆ ਜੀ। ਤੇ ਮੈਂ ਕਿਹਾ ਯਾਰ ਇੰਨਾ ਰੇਟ ਕਿਉਂ? ਮੈਂ ਪਾਤਾ ਉਸ ਟਾਈਮ 599। ਉਹਨੇ ਮੇਰੀ ਵੀਡੀਓ ਦੇਖੀ, ਤੇ ਉਹਨੇ ਫਿਰ ਰੇਟ ਦੇਤਾ 599 ਤੋਂ ਉਹਦਾ ਹੌਸਲਾ ਨਹੀਂ ਪਿਆ ਰੇਟ ਦੇਣ ਦਾ, ਉਹਨੇ ਦਿੱਤਾ 699 ਤੇ ਮੈਂ ਇਹਦਾ ਹੋਰ ਘਟਾਤਾ, 499 ਕਰ ਦਿੱਤਾ।
ਤੂੰ ਛੋਲੇ ਐਡ ਕਰਦੇ ਲਈ ਇੱਥੇ।
ਫਿਰ ਉਹ ਦੇਖ ਕੇ ਦਾੜਾ ਵੀ ਕਰਨਾ ਕੀ ਆ। ਹੁਣ ਇਸ ਟਾਈਮ ਇਹਦਾ ਰੇਟ ਆਪਾਂ ਕਰ ਦਿੱਤਾ 450 ਰੁਪਈਆ, 450 ਰੁਪਈਆ।
ਰਾਤ ਨਹੀਂ ਛੋਲਾ ਬੱਧਿਆ।
ਮਾਈਕ ਨਾਲ ਆ, ਆਵਾਜ਼ਾਂ ਬਦਲਦਾ ਆ, ਸੇਮ ਕੁਆਲਿਟੀ ਆ। ਆ ਲਓ ਬਾਕਸ ਪਛਾਣ ਲਓ, ਇਹ ਨਾ ਕਹਿ ਦਿਓ ਵੀ ਉਹਦੇ ਕੋਲ ਰੇਟ ਜ਼ਿਆਦਾ ਤੇ, ਲੇਕਿਨ ਚਲੋ ਤੁਹਾਡੇ ਕੋਲ ਜ਼ਿਆਦਾ ਪੈਸੇ ਆ, ਤੁਸੀਂ ਉੱਥੋਂ ਲੈ ਸਕਦੇ ਹੋ, ਲੇਕਿਨ ਚੀਜ਼ ਤੁਹਾਨੂੰ ਮੈਂ ਸੇਮ ਦਵਾਂਗਾ, ਰੇਟ ਹੀ ਸਾਡਾ ਘੱਟ ਹੋਊਗਾ ਬਸ। ਇਹ ਭਾਜੀ 2 Pro Pro ਆ ਨਾ ਕੱਲਾ? ਹਾਂ, Pro ਭਾਈ ਉਹਨਾਂ ਨੇ 3 ਮਹੀਨੇ ਪਹਿਲਾਂ ਲਿਆ ਤੇ ਬੜਾ ਸੋਹਣਾ ਚੱਲੀ ਜਾਂਦਾ ਆ। ਤੇ ਆਹ ਚੈੱਕ ਕਰੋ ਨਾ ਤੁਹਾਨੂੰ ਅੱਜ ਮੈਂ ਬਲੈਕ ਮੈਟ ਆ, ਬਲੈਕ ਮੈਟ ਡਿਸਪਲੇ ਦੇ ਵਿੱਚ ਵੀ ਆ ਗਿਆ ਭਾਜੀ ਹੁਣ, ਬੜੀ ਸ਼ਾਨਦਾਰ ਹੈ। ANC working ਆ, ਗਾਣਾ ਗੁਣਾ ਇੱਥੋਂ ਹੀ ਚੇਂਜ ਸਾਰਾ ਕੁਝ, ਪੂਰੀ ਡਿਸਪਲੇ ਪਾਤੀ ਇਹਨਾਂ ਨੇ। ਇਹਦਾ ਰੇਟ ਦੇਣ ਲੱਗਾ ਸਿਰਫ ਮੇਰੇ ਭਰਾਵਾਂ ਨੂੰ, ANC proper working ਆ, ਵੋਲਿਊਮ ਇੱਥੋਂ ਕੰਟਰੋਲ ਆ, ਗਾਣਾ ਇੱਥੋਂ ਚੇਂਜ ਆ, ਹੋਰ ਕੀ ਕੀ ਹੁੰਦਾ ਇਹ ਚ, ANC ਵੀ ਇੱਥੋਂ ਚੇਂਜ ਕਰ ਸਕਦੇ ਆ, ਠੀਕ ਆ, ਗਾਣਾ ਲਾਈਕ ਵੀ ਕਰ ਸਕਦੇ ਹੋ, ਠੀਕ ਆ ਜੀ, ਕਾਲ ਵੀ ਚੱਕ ਸਕਦੇ ਹੋ। 1050 ਰੁਪਏ। ਹੋਰ ਦੱਸੋ ਫਿਰ ਰੁਪਈਏ। ਗੂਗਲ ਦਾ ਪਾਵਰ ਬੈਂਕ 399 ਰੁਪਏ ਕਰ ਦਿੱਤਾ ਹੀ ਰੇਟ ਜੀ। 6 ਮਹੀਨੇ ਗਾਰੰਟੀ, 4 ਮਹੀਨੇ ਕੰਪਲੀਮੈਂਟਰੀ, ਮਤਲਬ 10 ਮਹੀਨੇ ਗਾਰੰਟੀ ਮਾਲ ਦੀ।
ਵਾਹ,
ਹਾਂ, ਮਾਲ ਦੀ 1 ਮਿੰਟ ਦੀ ਗਾਰੰਟੀ ਨਹੀਂ ਮਿਲਦੀ, ਅਸੀਂ ਲੈ ਆਈਦਾ ਆ, ਜਿੱਦਾਂ ਦਾ ਮਰਜ਼ੀ ਨਿਕਲੇ, ਸਾਡੀ ਜ਼ਿੰਮੇਵਾਰੀ ਹੁੰਦੀ, ਕਿਸੇ ਨੂੰ ਕੰਪਲੇਂਟ ਨਹੀਂ ਦੇਣ ਜੋਗੇ ਨਹੀਂਗੇ, ਲੇਕਿਨ ਤੁਹਾਨੂੰ ਅਸੀਂ ਮਾਲ ਦੀ ਗਾਰੰਟੀ ਦੇ ਰਹੇ ਹਾਂ 10 ਮਹੀਨੇ। ਦੱਸੋ ਹੁਣ, ਮਤਲਬ ਮਾਲ ਦੀ ਗਾਰੰਟੀ ਕੋਈ ਵੀ ਨਹੀਂ ਦਿੰਦਾ, ਅਸੀਂ ਦਿੰਨੇ ਆ ਮਾਲ ਦੀ ਗਾਰੰਟੀ। ਭਾਜੀ ਮਾਲ ਦੀ ਗਾਰੰਟੀ ਮਿਲਦੀ ਆ? ਨਹੀਂ ਮਿਲਦੀ ਨਾ, ਅਸੀਂ ਦਿੰਨੇ ਆ।
ਕਾਪੀ ਪਾ ਕੇ ਦੇ ਦਿੰਦੇ ਵਿੱਚ ਗਈ।
ਤੇ ਆਹ ਵਾਲਾ ਮਾਡਲ ਪਾਕਟ ਸਾਈਜ਼ ਦੇ ਵਿੱਚ ਬਹੁਤ ਸੋਹਣਾ ਮਾਡਲ ਆ, ਬੜੀ ਡਿਮਾਂਡੀ ਮਾਡਲ ਆ ਇਹ, ਬਹੁਤ ਜ਼ਿਆਦਾ ਡਿਮਾਂਡੀ ਮਾਡਲ ਆ। ਤੇ ਇੱਕ ਮਿੰਟ, ਬਹੁਤ ਹੀ ਤਕੜਾ ਮਾਡਲ ਆ, ਆਹ ਚੈੱਕ ਕਰਿਓ, ਆਹ ਦੇਖੋ ਇੱਧਰ ਡਿਸਪਲੇ ਦੇ ਵਿੱਚ ਆ, ਠੀਕ ਆ ਜੀ। C ਇਨ ਆ, C out ਆ, ਇੱਕ USB ਆ, ਇੱਕ C ਆ, ਦੋ ਪੋਰਟ ਦਿੱਤੇ ਇਹਦੇ ਵਿੱਚ। ਇਦਾਂ ਆਪਾਂ ਕਿਤੇ ਟੰਗ ਵੀ ਸਕਦੇ ਆ, ਫੜ ਵੀ ਸਕਦੇ ਆ, ਮਤਲਬ ਵਧੀਆ ਕੈਰੀ ਕਰਨ ਨੂੰ ਬਹੁਤ ਸੌਖਾ, ਛੋਟਾ ਜਿਹਾ ਆ, ਜੇਬ 'ਚ ਉੱਪਰਲੀ ਜੇਬ 'ਚ ਵੀ ਪੈ ਜੇ ਤਾਂ ਵੀ ਨਾ ਪਤਾ ਲੱਗੇ, ਥੱਲੜੀ ਜੇਬ 'ਚ ਵੀ ਪੈ ਜਾਊਗਾ।
ਟਾਰਚ ਦੇਤੀ
ਇਹਦਾ ਰੇਟ ਹੈਗਾ 1450 ਰੁਪਏ।
ਆ, ਦੇਤੀ ਟਾਰਚ।
ਇਹਦੇ ਵਿੱਚ ਹੈ, ਹਾਂ ਚਲੋ ਦੇਤੀ। ਇਹ ਦੇਣ ਲੱਗਾ ਮੇਰੇ ਭਰਾਵਾਂ ਨੂੰ ਅੱਜ 1299 ਰੁਪਏ ਦਾ। ਗਾਰੰਟੀ ਹਰ ਆਈਟਮ ਦੀ 6 ਮਹੀਨੇ ਆ, 4 ਮਹੀਨੇ ਕੰਪਲੀਮੈਂਟਰੀ। ਹਰ ਆਈਟਮ ਦੀ ਮਤਲਬ ਵਾਚਾਂ ਵੂਚਾਂ ਦੀ ਨਹੀਂ ਹੈਗੀ, ਇਹਨਾਂ ਚੀਜ਼ਾਂ ਦੀ ਹੈਗੀ ਆ, ਜਿੱਦਾਂ ਪਾਵਰ ਬੈਂਕ ਆ ਗਏ, ਬ੍ਰਾਂਡ ਚੀਜ਼ ਆਪਾਂ ਨੂੰ ਪਤਾ ਹੀ ਆ ਹਨਾ। ਡੂਡੋ ਦਾ ਵਾਇਰਲੈਸ ਆਇਆ ਵਾ ਤੇ ਥੋੜਾ ਮਹਿੰਗਾ ਪੈਂਦਾ, ਲੇਕਿਨ ਹੈ ਬੈਸਟ ਆ, ਬ੍ਰਾਂਡ ਆ। 2450 ਰੁਪਏ ਦਾ ਆ, ਲੇਕਿਨ ਫਿਰ ਵੀ ਮੇਰੇ ਭਰਾਵਾਂ ਨੂੰ ਸਿਰਫ ਮੈਂ ਦਊਂਗਾ 1999 ਰੁਪਏ ਦਾ। ਬਹੁਤ ਅੱਛਾ ਰੇਟ ਆ, ਚੀਜ਼ ਵੀ ਬਹੁਤ ਸੋਹਣੀ ਆ, ਪੂਰੀ ਐ ਟਰਾਂਸਪੇਰੈਂਟ ਬਣਾਈ ਆ, ਸਾਰਾ ਕੁਝ ਕੀ ਲਾਇਆ ਕੰਪੋਨੈਂਟ ਸਭ ਦਿਖਾਏ ਆ। ਕਿੱਦਾਂ ਭਾਜੀ?
ਆ ਜਾਓ ਭਾਈ।
ਤੇ ਬਾਕੀ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਏਗੀ, ਇਸ ਕਰਕੇ ਆਪਾਂ ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਤੇ ਆਸ਼ਾ ਕਰਦੇ ਹਾਂ ਤੁਹਾਨੂੰ ਰੇਟ ਬੜੇ ਬੈਸਟ ਲੱਗੇ ਹੋਣਗੇ। ਜੇ ਮੇਰੇ ਭਰਾਵਾਂ ਨੂੰ ਰੇਟ ਬੈਸਟ ਲੱਗੇ, ਆਰਡਰ ਕਰਨ ਦਾ ਤਰੀਕਾ ਦੱਸ ਦਿੰਦੇ ਆ। ਸਾਡੀ ਵੈਬਸਾਈਟ ਜਿਹੜੀ ਆ ਉਹ ਗੈਜਟ ਹੱਬ ਆ, ਤੇ ਉਹਦਾ ਤੁਸੀਂ ਅਗਰ ਥੱਲੇ ਮੈਂ ਕੀ ਕੈਪਸ਼ਨ ਕਹਿੰਦੇ ਹੁੰਦੇ, ਕੀ ਕਹਿੰਦੇ ਹੁੰਦੇ, ਉਹਦੇ ਵਿੱਚ ਮੈਂਸ਼ਨ ਕਰ ਦੂੰਗਾ ਗੈਜਟ ਹੱਬ। ਤੇ ਅਗਰ ਸਾਡੀ ਤੁਸੀਂ ਪ੍ਰੋਪਰ ਉਹਦਾ ਲਿੰਕ ਲੈਣਾ ਚਾਹੁੰਦੇ ਹੋ, ਸਾਡੀ ਇੰਸਟਾਗ੍ਰਾਮ ਦੀ ਆਈਡੀ ਹੈਗੀ ਆ sandeep.techproduct। ਉਹਦੇ ਵਿੱਚ ਤੁਸੀਂ ਬਾਇਓ ਦੇ ਵਿੱਚ ਜਾਣਾ ਆ, ਉਹਦੇ ਵਿੱਚ ਉਹ ਲਿੰਕ ਦਿੱਤਾ ਹੋਇਆ ਆ, ਉੱਥੋਂ ਜਾ ਕੇ ਤੁਸੀਂ ਇਹ ਰੇਟ ਤਾਂ ਤੁਹਾਨੂੰ ਵੈਬਸਾਈਟ ਤੇ ਨਹੀਂ ਮਿਲਣਗੇ, ਇਹ ਆਈਟਮਾਂ ਤੁਹਾਨੂੰ WhatsApp ਤੋਂ ਹੀ ਆਰਡਰ ਕਰਨੀਆਂ ਪੈਣਗੀਆਂ। ਤੇ WhatsApp ਦਾ ਨੰਬਰ ਨੋਟ ਕਰ ਲਓ, 9814843223, ਤੇ ਦੂਜਾ ਨੰਬਰ ਹੈਗਾ 8195878581, ਤੇ ਤੀਜਾ ਨੰਬਰ ਹੈਗਾ ਆ 98148, ਹਾਂ ਇਹ ਦੋ ਹੀ ਦੁਬਾਰੇ, 8699643223।
43223।
ਤਿੰਨ ਨੰਬਰ ਹੋ ਗਏ। ਤੇ ਜੇ ਰੇਟ ਅੱਛੇ ਲੱਗੇ, ਪ੍ਰਾਈਸ ਘੈਂਟ ਲੱਗਾ, ਪੂਰੀ ਵੀਡੀਓ ਅੱਛੀ ਲੱਗੀ, ਐਂਟਰਟੇਨਮੈਂਟ ਤੁਹਾਡਾ ਹੋਇਆ ਨਾਲ ਨਾਲ, ਤੇ ਤੁਸੀਂ ਬੋਰ ਨਹੀਂ ਹੋਏ, ਤੇ ਸੋਹਣਾ ਜਿਹਾ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇ ਕੇ ਜਾਇਓ, ਤਾਂ ਕਿ ਨੈਕਸਟ ਅਸੀਂ ਜਿਹੜੀ ਵੀਡੀਓ ਬਣਾਈਏ ਉਹਦੇ ਵਿੱਚ ਤੁਹਾਡੇ ਕਮੈਂਟਾਂ ਦੇ ਹਿਸਾਬ ਨਾਲ ਅਸੀਂ ਆਪਣਾ ਵੀਡੀਓ ਕਰ ਸਕੀਏ। ਬਾਕੀ ਲਵ you ਪਿਆਰ ਮੇਰੇ ਭਰਾਵਾਂ ਨੂੰ, ਮੁਹੱਬਤ ਕਰਨ ਵਾਸਤੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਤੇ ਪੇਜ ਨੂੰ ਸਬਸਕ੍ਰਾਈਬ ਕਰ ਲਿਓ। Love you.